ਵਿਧਾਨ ਸਭਾ ਹਲਕਾ ਭੋਆ ਅੰਦਰ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੀ ਯੋਗ ਅਗਵਾਈ ਵਾਲੀ ਸਰਕਾਰ ਵੱਲੋਂ ਲਾਲਚੰਦ ਕਟਾਰੂਚੱਕ ਕੈਬਨਿਟ ਮੰਤਰੀ ਪੰਜਾਬ ਦੇ ਉਪਰਾਲਿਆਂ ਸਦਕਾ ਅੱਜ ਵਿਧਾਨ ਸਭਾ ਹਲਕਾ ਭੋਆ ਦੇ ਪਿੰਡ ਸਿਹੋੜਾ ਨੂੰ ਮਲਟੀਪਰਪਜ਼ ਸਪੋਰਟਸ ਸਟੇਡੀਅਮ ਮਿਲਿਆ, ਜਿਸ ਨੂੰ ਲੈ ਕੇ ਨੌਜਵਾਨ ਵਰਗ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਇਲਾਕਾ ਨਿਵਾਸੀਆਂ ਵੱਲੋਂ ਲਾਲਚੰਦ ਕਟਾਰੂਚੱਕ ਕੈਬਨਿਟ ਮੰਤਰੀ ਪੰਜਾਬ ਦਾ ਧੰਨਵਾਦ ਵੀ ਕੀਤਾ ਗਿਆ। ਜ਼ਿਕਰਯੋਗ ਹੈ ਕਿ ਪੱਚੀ ਸਤੰਬਰ ਨੂੰ ਸਵੇਰੇ ਗਿਆਰਾਂ ਵਜੇ ਪਿੰਡ ਸਿਹੋੜਾ ਵਿਖੇ ਇੱਕ ਪਿੰਡ ਦੇ ਅਹੁਦੇਦਾਰਾਂ ਤੇ ਨੌਜਵਾਨਾਂ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ। ਇਸ ਮੌਕੇ ਤੇ ਆਦਿੱਤਿਆ ਉੱਪਲ, ਡਿਪਟੀ ਕਮਿਸ਼ਨਰ ਪਠਾਨਕੋਟ ਵੀ ਹਾਜ਼ਰ ਰਹੇ। ਉਹਨਾਂ ਵਿੱਚ ਰਿਪੀਟ ਉਹਨਾਂ ਵੱਲੋਂ ਪਿੰਡ ਸਿਹੋੜਾ ਦੇ ਨੌਜਵਾਨਾਂ ਨਾਲ ਅਤੇ ਪਿੰਡ ਦੇ ਅਹੁਦੇਦਾਰਾਂ ਨਾਲ ਮੁਲਾਕਾਤ ਕੀਤੀ। ਇਸ ਮੌਕੇ ਤੇ ਡਿਪਟੀ ਕਮਿਸ਼ਨਰ ਪਠਾਨਕੋਟ ਨੇ ਨੌਜਵਾਨਾਂ ਨਾਲ ਗੱਲਬਾਤ ਕੀਤੀ ਅਤੇ ਪਿੰਡ ਦੀਆਂ ਹੋਰ ਵੀ ਸਮੱਸਿਆਵਾਂ ਸੁਣੀਆਂ। ਉਹਨਾਂ ਕਿਹਾ ਕਿ ਅੱਜ ਸਿਹੋੜਾ ਪਿੰਡ ਵਿੱਚ ਪੰਚਾਇਤੀ ਸਥਾਨ ਦੀ ਚੋਣ ਕੀਤੀ ਗਈ ਹੈ, ਜਿੱਥੇ ਸਟੇਡੀਅਮ ਬਣਾਇਆ ਜਾਣਾ ਹੈ। ਜਲਦ ਹੀ ਇਸ ਸਥਾਨ ਤੇ ਸਟੇਡੀਅਮ ਦਾ ਨਿਰਮਾਣ ਕਾਰਜ ਪੂਰਾ ਕੀਤਾ ਜਾਵੇਗਾ। ਇਸ ਮੌਕੇ ਤੇ ਸਰਵਸ਼੍ਰੀ ਪਰਮਜੀਤ ਸਿੰਘ, ਵਧੀਕ ਡਿਪਟੀ ਕਮਿਸ਼ਨਰ, ਦਿਲਬਾਗ ਸਿੰਘ, ਬਲਾਕ ਵਿਕਾਸ ਤੇ ਪੰਚਾਇਤ ਅਫਸਰ ਨਰੋਟ ਜੈਮਲ ਸਿੰਘ ਅਤੇ ਹੋਰ ਪ੍ਰਸ਼ਾਸਨਿਕ ਉੱਚ ਅਧਿਕਾਰੀ ਵੀ ਹਾਜ਼ਰ ਸਨ।
ਇਹ ਪਿੰਡ ਸਿਹੋੜਾ ਕਲਾਂ ਨੂੰ ਇੱਕ ਬਹੁਤ ਹੀ ਵੱਡੀ ਦੇਣ ਦਿੱਤੀ ਹੈ ਮੰਤਰੀ ਸਾਹਿਬ ਜੀ ਨੇ, ਜਿਹਦੇ ਨਾਲ ਸਾਡੇ ਇਲਾਕੇ ਦੇ ਵਿੱਚ ਇਕੱਲੇ ਸਿਹੋੜੇ ਨੂੰ ਨਹੀਂ, ਇਹਦੇ ਨਾਲ ਲਾਗੇ ਵੀਹ ਪੱਚੀ ਪਿੰਡਾਂ ਨੂੰ, ਮਤਲਬ ਨੌਜਵਾਨਾਂ ਨੂੰ ਬਹੁਤ ਹੀ ਜ਼ਿਆਦਾ ਦਾ ਬੈਨੀਫਿਟ ਮਿਲੇਗਾ। ਲੋਕੀ ਆ- ਪਿੰਡ ਦੇ ਆਉਣਗੇ ਨੌਜਵਾਨ ਜਿਹੜੇ ਕਿ ਖੇਡਾਂ ਖੇਡਣਗੇ, ਨਸ਼ਿਆਂ ਤੋਂ ਦੂਰ ਰਹਿਣਗੇ। ਹੋਰ ਸਾਡੇ ਸਿਹੋੜੇ ਦੇ ਪਿੰਡ ਦੇ ਨਾਲ ਨਾਲ ਬਾਕੀ ਪਿੰਡਾਂ ਨੂੰ ਵੀ ਇਹਦਾ ਬਹੁਤ ਜ਼ਿਆਦਾ ਬੈਨੀਫਿਟ ਮਿਲੇਗਾ ਤੇ ਲੋਕੀ ਜਿਹੜੇ ਅੱਗੇ ਜਾਣਗੇ, ਮਤਲਬ ਸਾਡਾ ਦੇਸ਼ ਵੀ ਤਰੱਕੀ ਕਰੇਗਾ।
ਇਸ ਪਿੰਡ ਸੋੜਾ ਕਲਾਂ ਪੰਚਾਇਤ ਵਾਸਤੇ ਬੜਾ ਜੀ ਇਤਿਹਾਸਿਕ ਦਿਨ ਹੈ, ਜਿਹੜਾ ਬੜਾ ਖੁਸ਼ੀ ਦਾ ਦਿਨ ਹੈ ਕਿ ਸਾਡੇ ਸੋੜੇ ਨੂੰ ਇੱਕ ਏਡੀ ਵੱਡੀ ਜਿਹੜੀ ਸੁਗਾਤ ਮਿਲਣ ਜਾ ਰਹੀ ਹੈ। ਸੋ ਅਸੀਂ ਸਾਰੇ ਹੀ ਪਿੰਡ ਵਾਸੀਆਂ ਵੱਲੋਂ ਔਰ ਇਲਾਕਾ ਨਿਵਾਸੀਆਂ ਵੱਲੋਂ ਮੰਤਰੀ ਸ੍ਰੀ ਲਾਲ ਚੰਦ ਕਟਾਰੂਚੱਕ ਜੀ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਜਿਹਨਾਂ ਨੇ ਏਡੀ ਵੱਡੀ ਸੁਗਾਤ ਦਿੱਤੀ ਆ। ਇਹ ਕਰੀਬ ਤੀਹ ਲੱਖ ਰੁਪਏ ਤੋਂ ਸਟਾਰਟਿੰਗ ਤੋਂ ਜਿਹੜੀ ਇਹਦੀ ਅ, ਅ, ਚਾਰ ਦੀਵਾਰੀ ਜੋ ਵੀ ਹੋਣਾ ਹੈ, ਤੀਹ ਲੱਖ ਤੋਂ ਸਟਾਰਟ ਹੋ ਰਿਹਾ ਔਰ ਮੈਨੂੰ ਆਸ ਹੈ ਕਿ ਕਰੋੜ ਤੱਕ ਜਿਹੜਾ ਇਹਦਾ ਪ੍ਰੋਜੈਕਟ ਹੈਗਾ, ਉਹ ਜਿਹੜਾ ਸੋੜੇ ਨੂੰ ਮਿਲਿਆ, ਇਹ ਸੋੜਿਆਂ ਵਾਸਤੇ ਬਹੁ- ਸੋੜਾ ਕਲਾਂ ਵਾਸਤੇ ਬੜੀ ਖੁਸ਼ ਖੁਸ਼ੀ ਭਰਿਆ ਦਿਨ ਅੱਜ ਜੀ। ਸੋ ਅਸੀਂ ਸਾਰੇ ਧੰਨਵਾਦ ਹਾਂ, ਅ, ਸ਼੍ਰੀ ਲਾਲ ਚੰਦ ਕਟਾਰੂਚੱਕ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਇੱਕ ਪੁਆਇੰਟ ਚੁਣਿਆ। ਸੋ ਅਸੀਂ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ ਔਰ ਆਮ ਆਦਮੀ ਪਾਰਟੀ ਪੰਜਾਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ ਜੀ।
ਕਿਤੇ ਕੀ ਕਹਿਣਾ ਜੀ ਆਪ?
ਅੱਜ ਇੱਥੇ ਸਿਹੋੜਾ ਪਿੰਡ ਦੇ ਵਿੱਚ ਇੱਕ ਪੰਚਾਇਤੀ ਥਾਂ ਲੱਭੀ ਹੈ ਅ, ਜਿੱਥੇ ਸਟੇਡੀਅਮ ਦੀ ਪ੍ਰਪੋਜ਼ਲ ਹੈਗੀ ਹੈ ਤੇ ਇਹ ਜਿਹੜਾ ਸਟੇਡੀਅਮ ਦਾ ਕੰਮ ਹੈ, ਆਪਾਂ ਜਲਦ ਤੋਂ ਜਲਦ ਇਹ ਤੋਂ ਸ਼ੁਰੂ ਕਰਾਂਗੇ।
ਕਿਹਾ ਗਿਆ, ਇਹਦੇ ਬਾਰੇ ਕੀ ਕਹਿਣਾ ਜੀ ਆਪ?
ਦੇਖੋ ਜੀ, ਇਹ ਕਾਫੀ ਟਾਈਮ ਦੀ ਜਿਹੜੀ ਨੌਜਵਾਨਾਂ ਦੀ ਮੰਗ ਸੀ। ਸਾਡੇ ਸੋਹਰਾ ਕਲਾਂ ਦੇ ਵਿੱਚ ਜਿਹੜੀ ਮੰਤਰੀ ਸਾਹਿਬ ਨੇ ਦੇਣ ਦਿੱਤੀ ਹੈ ਸਟੇਡੀਅਮ ਦੀ, ਤੀਹ ਲੱਖ ਦੇ ਨਾਲ ਜਿਹੜੀ ਲਾਗਤ ਦੇ ਨਾਲ ਇਹ ਉਪਰਾਲਾ ਜਿਹੜਾ ਸ਼ੁਰੂ ਕੀਤਾ ਜਾ ਰਿਹਾ। ਅਸੀਂ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਜੀ ਦਾ ਔਰ ਪੰਜਾਬ ਸਰਕਾਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ, ਜਿਨ੍ਹਾਂ ਨੇ ਨੌਜਵਾਨਾਂ ਨੂੰ ਐਡੀ ਵੱਡੀ ਦੇਣ ਦਿੱਤੀ ਹੈ ਅਤੇ ਖੇਡਾਂ ਨੂੰ ਬਹੁਤ ਹੀ ਅੱਗੇ ਲੈਣ ਦੀ ਜਿਹੜੀ ਇਹ ਸੋਚ ਰੱਖੀ ਹੈ।